ਜਲੰਧਰ ਦੇ ਵਿੱਚ Punjab police ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਦੱਸਿਆ ਜਾ ਰਿਹਾ ਕਿ ਡਰੱਗਸ ਇੰਸਪੈਕਟਰ ਤੇ ਪੁਲਿਸ ਨੇ ਨਸ਼ਿਆਂ ਵਿਰੁੱਧ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਹੈ। ਜਾਣਕਾਰੀ ਮੁਤਾਬਿਕ ਏਸੀਪੀ ਵਿਸ਼ੇਸ਼ ਟੀਮ ਦੇ ਨਾਲ ਇੰਡਸਟਰੀ ਏਰੀਆ, ਟਰਾਂਸਪੋਰਟ ਨਗਰ, ਲਾਡੋਵਾਲੀਆ ਰੋਡ ਦੇ ਨਾਲ ਬਸਤੀ ਬਾਵਾ ਖੇਲ ਦੇ ਵਿੱਚ ਖੇਡਾਂ ਦੀਆਂ ਦੁਕਾਨਾਂ ਤੇ ਛਾਪੇਮਾਰੀ ਕਰਦੀ ਹੋਈ ਨਜ਼ਰ ਆਈ ਹੈ। ਇਸ ਦੌਰਾਨ ਗੈਰ ਕਾਨੂੰਨੀ ਦਵਾਈਆਂ ਬਰਾਮਦ ਵੀ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਨੇ। ਇਸ ਕਾਰਵਾਈ ਦੌਰਾਨ ਪੁਲਿਸ ਨੇ ਫਿਲਮੀ ਅੰਦਾਜ਼ ਦੇ ਵਿੱਚ ਕੰਮ ਕਰਦੇ ਹੋਏ ਛਾਪੇਮਾਰੀ ਤੋਂ ਪਹਿਲਾਂ ਸਾਰੇ ਕਰਮਚਾਰੀਆਂ ਦੇ ਫੋਨ ਵੀ ਬੰਦ ਕਰਵਾ ਦਿੱਤੇ ਨੇ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਦਵਾਈਆਂ ਦੀਆਂ ਦੁਕਾਨਾਂ ਤੇ ਛਾਪੇਮਾਰੀ ਕਰਨ ਲਈ ਵਿਸ਼ੇਸ਼ ਟੀਮਾਂ ਜਿਹੜੀਆਂ ਬਣਾਈਆਂ ਗਈਆਂ ਨੇ।
ਸਰ, ਅੱਜ ਜਿਹੜੀ ਰੇਡ ਕੀਤੀ ਗਈ, ਉਹਦੇ ਉੱਪਰ ਦੱਸ।
ਅੱਜ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਨਾਲ ਸੀਕ੍ਰੇਟ ਤੌਰ ਤੇ ਟੀਮਾਂ ਬਣਾਈਆਂ ਗਈਆਂ ਸੀਗੀਆਂ। ਮੇਰੇ ਨਾਲ ਆਪਣੇ Drug ਇੰਸਪੈਕਟਰ ਸਾਹਿਬ ਨੇ, ਇਸ ਤਰ੍ਹਾਂ ਵੀ ਹੋਰ ਵੀ ਟੀਮਾਂ ਬਣਾਈਆਂ ਗਈਆਂ ਸੀਗੀਆਂ। ਅੱਜ ਇਹ ਸਾਡੀ ਜਿਹੜੀ ਸੈਕੰਡ ਰੇਡ ਹੈਗੀ ਹੈ, ਜਿਸ ਆਪਾਂ ਜਿਹੜੇ ਖੜੇ ਆ, ਜਿੱਥੇ ਨਿਊ ਸ਼ਰਮਾ ਮੈਡੀਕਲ ਹੈਗਾ ਸਟੋਰ ਇਹਨਾਂ ਦਾ। ਇਹ ਹੈਗੀ ਜਗ੍ਹਾ ਇੰਡਸਟਰੀ ਏਰੀਆ ਦੇ ਵਿੱਚ। ਆਪਾਂ ਇਸ ਵੇਲੇ 8 ਫੇਸ ਥਾਣੇ ਦੇ ਲਾਗੇ ਖੜੇ ਆ। ਇਹਨਾਂ ਦੀ ਸ਼ਾਪ ਦੇ ਉੱਪਰ ਆਪਣੇ ਇੰਸਪੈਕਟਰ ਸਾਹਿਬ ਨੇ ਦੇ ਨਾਲ ਰੇਡ ਕੀਤਾ ਸੀ, ਚੈੱਕ ਕੀਤਾ ਸੀਗਾ। ਉਹਦੇ ਵਿੱਚ ਸਾਨੂੰ ਕੁਛ ਜਿਹੜੀਆਂ ਹੈਗੀਆਂ ਸੇਮ ਹੀ ਪੈਟਰਨ ਦੀ ਦਵਾਈਆਂ ਜਿਹੜੀਆਂ ਮੈਡੀਸਨ ਨੇ ਮਿਲੀਆਂ ਸਾਨੂੰ, ਜਿਨ੍ਹਾਂ ਦੇ ਬਿੱਲ ਨਹੀਂ ਹੈ, ਜਿਹੜੇ ਆਪਾਂ ਦਰਦ ਵਾਸਤੇ ਯੂਜ਼ ਕਰਦੇ ਆ ਜੀ।
ਤੇ ਕੋਈ ਨਸ਼ੀਲੀ ਦਵਾਈਆਂ ਵੀ ਮਿਲੀਆਂ?
ਨਹੀਂ, ਨਸ਼ੀਲੀ ਨਹੀਂ ਹੈ, ਦਰਦ ਵਾਸਤੇ ਹੁੰਦੀਆਂ, ਯੂਜ਼ ਹੁੰਦੀਆਂ। ਇਹਦਾ ਨਾਂ ਹੈਗਾ ਡਾਈਸਾਈਕਲੋਮਾਈਨ HCl ਤੇ ਪੈਰਾਸੀਟਾਮੋਲ ਦਾ ਕੰਬੀਨੇਸ਼ਨ ਦਾ।
ਟੋਟਲ ਕਿੰਨੀਆਂ ਦਵਾਈਆਂ ਬਰਾਮਦ ਹੋਈਆਂ?
1800 ਟੈਬਲੇਟਸ ਇੱਕ ਨੇ ਤੇ 392 ਟੈਬਲੇਟ ਇੱਕ ਨੇ। ਹਾਂ, ਉਹ ਬਿੱਲ ਵਿਦਆਊਟ ਉਹ ਇਹਨਾਂ ਨੇ ਸੀਜ਼ਰ ਮੈਮੋ ਕਰ ਲਿਆ।
ਕਾਰਵਾਈ ਕੀ ਹੈ?
ਹੁਣ ਅੱਗੇ Drug ਇੰਸਪੈਕਟਰ ਸਾਹਿਬ ਦਾ ਜੋ ਪ੍ਰੋਸੈਸ ਹੈਗਾ ਕਰਨਗੇ।
ਵੀ ਐਨਡੀਪੀਐਸ ਦਾ ਕੋਈ ਮਾਮਲਾ ਨਹੀਂ?
ਨਹੀਂ, ਐਨਡੀਪੀਐਸ ਨਹੀਂ, ਨਸ਼ੀਲੀ ਨਹੀਂ ਕੋਈ। ਮੈਂ ਪਾ ਕੇ ਮੈਡੀਸਨ ਮਿਲੀ ਹੈ, ਨਾ ਕਿ ਡਰੱਗਸ।
ਸਰ, ਕੀ ਨਾਮ ਆ ਤੁਹਾਡਾ?
ਮੈਂ ਲਾਜਵਿੰਦਰ ਕੁਮਾਰ, Drug ਇੰਸਪੈਕਟਰ ਹਾਂ ਜੀ। ਅੱਜ ਹਾਂਜੀ, ਸੀਪੀ ਸਾਹਿਬ ਦੀ ਡਾਇਰੈਕਸ਼ਨ ਤੇ ਅੱਜ ਡਿਫਰੈਂਟ ਟੀਮਾਂ ਬਣਾਈਆਂ ਗਈਆਂ ਨੇ ਜੀ, ਤੇ ਉਹਨਾਂ ਟੀਮਾਂ ਦਾ ਬੇਸਿਕ ਪਰਪਸ ਇਹ ਹੈ ਕਿ ਆਪਾਂ ਜਿਹੜਾ ਟੋਟਲ ਜਿਵੇਂ ਆਨਰੇਬਲ ਗਵਰਨਮੈਂਟ ਦੀ ਡਾਇਰੈਕਸ਼ਨਸ ਨੇ ਕਿ ਨਸ਼ਾ ਮੁਕਤ Punjab ਬਣਾਉਣਾ ਗਾ, ਉਸੇ ਮੁਹਿੰਮ ਦੇ ਤਹਿਤ ਇਹ ਟੀਮਾਂ ਬਣਾਈਆਂ ਗਈਆਂ ਨੇ ਤਾਂ ਕਿ ਮੈਡੀਕਲ ਸਟੋਰਾਂ ਦੀ ਚੈਕਿੰਗ ਕੀਤੀ ਜਾ ਸਕੇ।
ਜਿਹੜੀ ਰੇਡ ਕੀਤੀ ਗਈ, ਉਹਦੇ ਬਾਰੇ?
ਇਹ ਸਾਡੀ ਅੱਜ ਸੈਕਿੰਡ ਰੇਡ ਹੈਗੀ ਆ, ਜੋ ਨਿਊ ਸ਼ਰਮਾ ਮੈਡੀਕਲ ਕੰਪਲੈਕਸ ਦੇ ਵਿੱਚ ਹੋਈ ਆ, ਟਰਾਂਸਪੋਰਟ ਨਗਰ ਤੇ। ਇੱਥੇ ਚੈਕਿੰਗ ਦੇ ਦੌਰਾਨ ਦੋ ਤਰ੍ਹਾਂ ਦੀਆਂ ਦਵਾਈਆਂ, ਜਿਹਨੂੰ ਸਪਾਜ਼ ਕਹਿ ਦਿੰਦੇ ਆ ਆਪਾਂ, ਉਹ ਮਿਲੀਆਂ ਨੇ ਤੇ ਇਹਨਾਂ ਦੇ ਵਿੱਚ ਡਾਈਸਾਈਕਲੋਮਿਨ ਤੇ ਪੈਰਾਸੀਟਾਮੋਲ ਦਾ ਕੰਬੀਨੇਸ਼ਨ ਆਂਦਾ ਹੈਗਾ। ਇਹਨਾਂ ਕੋਲ ਰਿਕਾਰਡ ਨਹੀਂ ਸੀ, ਪਰਚੇਜ਼ ਰਿਕਾਰਡ ਨਹੀਂ ਸੀਗਾ, ਅਸੀਂ ਸੀਜ਼ ਕਰ ਲਈਆਂ ਨੇ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਕੋਰਟ 'ਚ ਪੇਸ਼ ਕਰਕੇ ਜਿਹੜੀ ਅਗਲੀ ਕਾਰਵਾਈ ਆ, ਉਹ ਉੱਚ ਅਧਿਕਾਰੀਆਂ ਦੇ ਨੌਲੇਜ 'ਚ ਲਿਆਵਾਂਗੇ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ, ਉਹ ਜਲਦੀ ਅਮਲ 'ਚ ਲਿਆਂਦੀ ਜਾਏਗੀ ਜੀ।
ਸਰ, ਅੱਜ ਜਿਹੜੀ ਰੇਡ ਕੀਤੀ ਗਈ, ਉਹਦੇ ਉੱਪਰ ਦੱਸ।
ਅੱਜ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਨਾਲ ਸੀਕ੍ਰੇਟ ਤੌਰ ਤੇ ਟੀਮਾਂ ਬਣਾਈਆਂ ਗਈਆਂ ਸੀਗੀਆਂ। ਮੇਰੇ ਨਾਲ ਆਪਣੇ Drug ਇੰਸਪੈਕਟਰ ਸਾਹਿਬ ਨੇ, ਇਸ ਤਰ੍ਹਾਂ ਵੀ ਹੋਰ ਵੀ ਟੀਮਾਂ ਬਣਾਈਆਂ ਗਈਆਂ ਸੀਗੀਆਂ। ਅੱਜ ਇਹ ਸਾਡੀ ਜਿਹੜੀ ਸੈਕੰਡ ਰੇਡ ਹੈਗੀ ਹੈ, ਜਿਸ ਆਪਾਂ ਜਿਹੜੇ ਖੜੇ ਆ, ਜਿੱਥੇ ਨਿਊ ਸ਼ਰਮਾ ਮੈਡੀਕਲ ਹੈਗਾ ਸਟੋਰ ਇਹਨਾਂ ਦਾ। ਇਹ ਹੈਗੀ ਜਗ੍ਹਾ ਇੰਡਸਟਰੀ ਏਰੀਆ ਦੇ ਵਿੱਚ। ਆਪਾਂ ਇਸ ਵੇਲੇ 8 ਫੇਸ ਥਾਣੇ ਦੇ ਲਾਗੇ ਖੜੇ ਆ। ਇਹਨਾਂ ਦੀ ਸ਼ਾਪ ਦੇ ਉੱਪਰ ਆਪਣੇ ਇੰਸਪੈਕਟਰ ਸਾਹਿਬ ਨੇ ਦੇ ਨਾਲ ਰੇਡ ਕੀਤਾ ਸੀ, ਚੈੱਕ ਕੀਤਾ ਸੀਗਾ। ਉਹਦੇ ਵਿੱਚ ਸਾਨੂੰ ਕੁਛ ਜਿਹੜੀਆਂ ਹੈਗੀਆਂ ਸੇਮ ਹੀ ਪੈਟਰਨ ਦੀ ਦਵਾਈਆਂ ਜਿਹੜੀਆਂ ਮੈਡੀਸਨ ਨੇ ਮਿਲੀਆਂ ਸਾਨੂੰ, ਜਿਨ੍ਹਾਂ ਦੇ ਬਿੱਲ ਨਹੀਂ ਹੈ, ਜਿਹੜੇ ਆਪਾਂ ਦਰਦ ਵਾਸਤੇ ਯੂਜ਼ ਕਰਦੇ ਆ ਜੀ।
ਤੇ ਕੋਈ ਨਸ਼ੀਲੀ ਦਵਾਈਆਂ ਵੀ ਮਿਲੀਆਂ?
ਨਹੀਂ, ਨਸ਼ੀਲੀ ਨਹੀਂ ਹੈ, ਦਰਦ ਵਾਸਤੇ ਹੁੰਦੀਆਂ, ਯੂਜ਼ ਹੁੰਦੀਆਂ। ਇਹਦਾ ਨਾਂ ਹੈਗਾ ਡਾਈਸਾਈਕਲੋਮਾਈਨ HCl ਤੇ ਪੈਰਾਸੀਟਾਮੋਲ ਦਾ ਕੰਬੀਨੇਸ਼ਨ ਦਾ ਵਿਦਆਊਟ 1800 ਟੈਬਲੇਟਸ ਇੱਕ ਨੇ ਤੇ 392 ਟੈਬਲੇਟ ਇੱਕ ਨੇ।
ਟੋਟਲ ਕਿੰਨੀ ਦਵਾਈਆਂ ਬਰਾਮਦ ਹੋਈਆਂ?
ਹਾਂ, ਉਹ ਬਿੱਲ ਵਿਦਆਊਟ ਬਿੱਲ।
ਤੇ ਹੁਣ ਅਗਲੀ ਕਾਰਵਾਈ ਕੀ ਹੈ?
ਉਹ ਇਹਨਾਂ ਨੇ ਸੀਜ਼ਰ ਮੈਮੋ ਕਰ ਲਿਆ, ਹੁਣ ਅੱਗੇ Drug ਇੰਸਪੈਕਟਰ ਸਾਹਿਬ ਦਾ ਜੋ ਪ੍ਰੋਸੈਸ ਹੈਗਾ ਉਹ ਕਰਨਗੇ।
ਵੀ ਐਨਡੀਪੀਐਸ ਦਾ ਕੋਈ ਮਾਮਲਾ ਨਹੀਂ ਬਣਿਆ?
ਨਹੀਂ, ਐਨਡੀਪੀਐਸ ਨਹੀਂ, ਨਸ਼ੀਲੀ ਨਹੀਂ ਕੋਈ, ਮੈਂ ਪਾ ਕੇ ਮੈਡੀਸਨ ਮਿਲੀ ਹੈ, ਨਾ ਕਿ ਡਰੱਗਸ।
ਸਰ, ਕੀ ਨਾਮ ਆ ਤੁਹਾਡਾ?
ਮੈਂ ਲਾਜਵਿੰਦਰ ਕੁਮਾਰ, Drug ਇੰਸਪੈਕਟਰ ਹਾਂ ਜੀ। ਅੱਜ ਹਾਂਜੀ, ਸੀਪੀ ਸਾਹਿਬ ਦੀ ਡਾਇਰੈਕਸ਼ਨ ਤੇ ਅੱਜ ਡਿਫਰੈਂਟ ਟੀਮਾਂ ਬਣਾਈਆਂ ਗਈਆਂ ਨੇ ਜੀ, ਤੇ ਉਹਨਾਂ ਟੀਮਾਂ ਦਾ ਬੇਸਿਕ ਪਰਪਸ ਇਹ ਹੈ ਕਿ ਆਪਾਂ ਜਿਹੜਾ ਟੋਟਲ ਜਿਵੇਂ ਆਨਰੇਬਲ ਗਵਰਨਮੈਂਟ ਦੀ ਡਾਇਰੈਕਸ਼ਨਸ ਨੇ ਕਿ ਨਸ਼ਾ ਮੁਕਤ Punjab ਬਣਾਉਣਾਗਾ, ਉਸੇ ਮੁਹਿੰਮ ਦੇ ਤਹਿਤ ਇਹ ਟੀਮਾਂ ਬਣਾਈਆਂ ਗਈਆਂ ਨੇ ਤਾਂ ਕਿ ਮੈਡੀਕਲ ਸਟੋਰਾਂ ਦੀ ਚੈਕਿੰਗ ਕੀਤੀ ਜਾ ਸਕੇ।
ਅੱਜ ਜਿਹੜੀ ਰੇਡ ਕੀਤੀ ਗਈ ਉਹਦੇ ਬਾਰੇ?
ਇਹ ਸਾਡੀ ਅੱਜ ਸੈਕਿੰਡ ਰੇਡ ਹੈਗੀ ਆ ਜੋ ਨਿਊ ਸ਼ਰਮਾ ਮੈਡੀਕਲ ਕੰਪਲੈਕਸ ਦੇ ਵਿੱਚ ਹੋਈ ਹੈ, ਟਰਾਂਸਪੋਰਟ ਨਗਰ ਤੇ। ਇੱਥੇ ਚੈਕਿੰਗ ਦੇ ਦੌਰਾਨ ਦੋ ਤਰ੍ਹਾਂ ਦੀਆਂ ਦਵਾਈਆਂ, ਜਿਹਨੂੰ ਸਪਾਜ਼ ਕਹਿ ਦਿੰਦੇ ਆ ਆਪਾਂ, ਉਹ ਮਿਲੀਆਂ ਨੇ ਤੇ ਇਹਨਾਂ ਦੇ ਵਿੱਚ ਡਾਈਸਾਈਕਲੋਮਿਨ ਤੇ ਪੈਰਾਸੀਟਾਮੋਲ ਦਾ ਕੰਬੀਨੇਸ਼ਨ ਆਂਦਾ ਹੈਗਾ। ਇਹਨਾਂ ਕੋਲ ਰਿਕਾਰਡ ਨਹੀਂ ਸੀ, ਪਰਚੇਜ਼ ਰਿਕਾਰਡ ਨਹੀਂ ਸੀਗਾ, ਅਸੀਂ ਸੀਜ਼ ਕਰ ਲਈਆਂ ਨੇ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਕੋਰਟ 'ਚ ਪੇਸ਼ ਕਰਕੇ ਜਿਹੜੀ ਅਗਲੀ ਕਾਰਵਾਈ ਆ ਉਹ ਉੱਚ ਅਧਿਕਾਰੀਆਂ ਦੇ ਨੌਲੇਜ 'ਚ ਲਿਆਵਾਂਗੇ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਜਲਦੀ ਅਮਲ 'ਚ ਲਿਆਂਦੀ ਜਾਏਗੀ ਜੀ।